ਮੈਂ ਕਿਹਾ ਕੋਈ ਗੱਲ ਨਹੀਂ। ਹੁਣ ਪਤਾ ਲੱਗਿਆ ਕੁਛ ਹੋਰ ਉਹਨਾਂ ਦਾ ਤਬਦੀਲੀ ਹੈ, ਇੱਧਰ ਸਾਡੇ ਕੰਨੀ ਆ ਗਏ ਨੇ ਸ਼ਾਇਦ। ਕਹਿੰਦਾ ਮੈਂ ਇੱਕ ਦੀਵਾਨ ਲਵਾਉਣਾ। ਮੈਂ ਕਿਹਾ ਬਿਲਕੁਲ। ਹੁਣ ਮੇਰਾ ਪਰਨ ਕੀਤਾ ਗਰੋਵਰ ਜੀ, ਉਦਣ ਤੁਸੀਂ ਤਾਂ ਫਿਰ ਚਲੇ ਗਏ, ਇਹ ਆਸ਼ੀਰਵਾਦ ਲੈ ਗਏ, ਇਹਨਾਂ ਦਾ ਕੰਮ ਫਤਿਹ ਵੀ ਹੋ ਗਿਆ। ਗਾਹਾਂ ਖਾਨੀ ਕਿਹੜੇ ਕਾਲ ਚੋਂ ਬਚ ਗਏ, ਦੱਸਾਂਗੇ ਫੇਰ ਕਿਤੇ। ਕਾਲ ਚੋਂ ਵੀ ਬਚ ਗਏ, ਤੇਰਾਂ ਲੱਖ ਰੁਪਇਆ, ਗੱਡੀ ਕਿਹੜੀ ਨਵੀਂ, ਉਹ ਵੇਲੇ ਖੜੇ। ਫਿਰ ਕਹਿੰਦੇ ਜੀ ਅਸੀਂ ਕਰੋ ਬਾਹਰਲੇ ਦੇਸ਼ ਵੀ ਚਲੇ ਗਏ, ਮੈਨੂੰ ਐ ਸੁਨੇਹਾ ਮਿਲੀ ਜਾਵੇ। ਸੱਤ ਸਾਲ ਬਾਅਦ ਐਤਕੀ ਮਿਲੇ ਨੇ ਕੋਲ ਸਮਰਾਲੇ। ਮਾਣ ਉੱਥੇ ਵੀ ਕੀਤਾ, ਇੱਥੇ ਵੀ ਕਰਦੇ ਆ। ਇਹੋ ਜਿਹੇ ਸੱਜਣ ਕਿਤੇ ਸੱਜਣ ਹੋਣ ਜਹਾਨ ਤੇ ਲੱਖ ਪੈਣੇ, ਮੁਸ਼ਕਲ ਵੇਲੜੇ ਸਾਰ ਨਾ ਲਈ ਜਾਂਦੇ। ਇਸ ਵੇਲੇ ਥੰਮੀਆਂ ਕੌਣ ਦੇਵੇ ਇਹੋ ਜਿਹੇ। ਉਹ ਲੈ ਬਈ ਫਕਰਾ, ਤੈਨੂੰ ਅਸੀਂ ਨਾਲੇ ਹੀ ਐ, ਤੂੰ ਸਾਡੇ ਬਸ ਤੇਰੇ ਨਾਂ ਦਾ ਅਸੀਂ ਆਪੇ ਹੀ ਨਾਮ ਜਪ ਲਾਂਗੇ, ਤੈਨੂੰ ਜਮਾ ਤੋਂ ਵੀ ਛਡਾ ਲਾਂਗੇ। ਚੱਲ ਮੈਂ ਉੱਥੇ ਉੱਥੇ ਮੈਂ ਹੀ ਹਾਂ ਮੂਹਰੇ ਖੜਾ।